Desi Trucker.
ਸਤਿ ਸ਼੍ਰੀ ਅਕਾਲ ਜੀ, GTA news ਤੇ ਦੇਸੀ ਟਰੱਕਰ ਰੇਡੀਓ ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਚਮਕੌਰ ਸਿੰਘ ਮਾਛੀਕੇ। ਤੁਹਾਨੂੰ ਪਤਾ ਕਿ ਦੇਸੀ ਟਰੱਕਰ ਦੇ ਵਿੱਚ ਅਸੀਂ ਅਕਸਰ ਹੀ ਟਰੱਕਿੰਗ ਕੰਪਨੀਆਂ ਦੀ ਗੱਲਬਾਤ ਕਰਦੇ ਹਾਂ। ਅੱਜ ਇੱਕ ਬਹੁਤ ਹੀ ਅਹਿਮ ਵਿਸ਼ੇ ਦੇ ਉੱਪਰ ਆਪਣੀ ਗੱਲਬਾਤ ਹੋਵੇਗੀ। ਆਮ ਤੌਰ ਤੇ ਜਦੋਂ ਕੋਈ ਨਵੀਂ ਕੰਪਨੀ, ਟਰੱਕਿੰਗ ਕੰਪਨੀ ਖੋਲ੍ਹਣ ਬਾਰੇ ਸੋਚਦਾ ਤਾਂ ਬਹੁਤ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ। ਅੱਜ ਕੱਲ੍ਹ ਜਿਹੜਾ ਟਰੱਕਿੰਗ ਦਾ ਦੌਰ ਆ, ਉਹ ਕਾਫੀ ਮੰਦੀ ਦੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ। ਸੋ ਅੱਜ ਕੱਲ੍ਹ ਬੜਾ ਸੋਚ ਸਮਝ ਕੇ ਟਰੱਕਿੰਗ ਚਲਾਉਣੀ ਪੈਂਦੀ ਹੈ। ਟਰੱਕਿੰਗ ਕੰਪਨੀਆਂ ਦਿਨ ਦਿਹਾੜੇ ਬੰਦ ਵੀ ਹੋ ਰਹੀਆਂ ਨੇ ਤੇ ਨਾਲ ਦੀ ਨਾਲ ਹੀ ਜੇਕਰ ਸੋਚੀਏ ਕਿ ਬਹੁਤ ਸਾਰੀਆਂ ਕੰਪਨੀਆਂ ਦੇ ਲੋਡਾਂ ਦੇ ਪੈਸੇ ਮਰ ਜਾਂਦੇ ਨੇ। ਅੱਜ ਕਿਸੇ ਕੰਪਨੀ ਦਾ ਲੋਡ ਲਾ ਲਿਆ ਤਾਂ ਕੱਲ੍ਹ ਨੂੰ ਪਤਾ ਨਹੀਂ ਕਿ ਉਹ ਕੰਪਨੀ ਹੋਵੇਗੀ ਜਾਂ ਨਹੀਂ ਹੋਵੇਗੀ। ਸੋ ਕੰਪਨੀਆਂ ਸਾਰੀਆਂ ਡਰੀਆਂ ਹੋਈਆਂ ਨੇ ਕਿ ਕਿਹਦਾ ਲੋਡ ਲਾਈਏ ਤੇ ਕਿਹਦਾ ਨਾ ਲਾਈਏ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ, ਅੱਜ ਦੇ ਇਸ ਟਾਕ ਸ਼ੋਅ ਦੇ ਵਿੱਚ ਆਪਣੀ ਗੱਲਬਾਤ ਇਹ ਵੀ ਰਹੇਗੀ ਤੇ ਨਾਲ ਦੀ ਨਾਲ ਹੀ ਆਪਾਂ ਅੱਜ ਫੈਕਟਰਿੰਗ ਦੀ ਗੱਲਬਾਤ ਕਰਾਂਗੇ। ਮੇਰੇ ਨਾਲ ਸਟੂਡੀਓ ਦੇ ਵਿੱਚ ਅੱਜ ਫੈਕਟਰਿੰਗ ਦੇ ਨਾਲ ਸੰਬੰਧਿਤ ਗੱਲਬਾਤ ਕਰਨ ਦੇ ਲਈ ਐਕਸਪਰਟ ਸੰਦੀਪ ਰੰਧਾਵਾ ਹੋਣੀਂ ਪਹੁੰਚੇ ਹੋਏ ਨੇ। ਆਓ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਸ ਤੋਂ ਬਾਅਦ ਅੱਜ ਆਪਾਂ ਫੈਕਟਰਿੰਗ ਦੀ ਗੱਲਬਾਤ ਕਰਾਂਗੇ। ਸੰਦੀਪ, ਸਵਾਗਤ ਹੈ ਤੁਹਾਡਾ ਅੱਜ ਦੇ ਸ਼ੋਅ ਦੇ ਵਿੱਚ।
Thank you very much ਭਾਜੀ।
ਜੀ ਸੰਦੀਪ, ਥੋੜ੍ਹਾ ਜਿਹਾ ਤੁਸੀਂ ਦੱਸੋ ਵੀ ਕਿੰਨੇ ਕੁ ਟਾਈਮ ਤੋਂ ਤੁਸੀਂ ਹੈਗੇ ਹੋਗੇ ਫੈਕਟਰਿੰਗ ਦੇ ਵਿੱਚ?
ਹਾਂਜੀ, ਅਸੀਂ ਹੈਗੇ 3 ਸਾਲ ਹੋ ਗਏ ਬੇਸਿਕਲੀ।
3 ਸਾਲ ਹੋ ਗਏ ਤੁਹਾਨੂੰ?
ਹਾਂਜੀ, 2-3 ਸਾਲ, ਹਾਂਜੀ।
ਅੱਛਾ।
ਉੱਦਾਂ ਸਾਡੀ ਕੰਪਨੀ ਕਾਫੀ ਟਾਈਮ ਦੀ ਹੈਗੀ ਆ ਉੱਦਾਂ।
ਹੂੰ ਹੂੰ ਤੇ ਤੁਹਾਨੂੰ 2-3 ਸਾਲ ਇਹਦੇ ਵਿੱਚ ਹੋ ਗਏ।
ਯਾ। ਹਾਂਜੀ।
ਅੱਛਾ, ਜਿਵੇਂ ਮੈਂ ਪਹਿਲਾਂ ਇੰਟਰੋ ਦੇ ਵਿੱਚ ਹੀ ਗੱਲਬਾਤ ਕਰਦਾ ਸੀਗਾ ਕਿ ਟਰੱਕਿੰਗ ਦਾ ਜਿਹੜਾ ਅੱਜ ਕੱਲ੍ਹ ਦਾ ਦੌਰ ਆ, ਉਹ ਕਾਫੀ ਮੰਦੀ ਦੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ। ਸੋ ਬਹੁਤ ਸਾਰੀਆਂ ਕੰਪਨੀਆਂ ਦੇ ਨਾ ਪੈਸੇ ਮਰ ਜਾਂਦੇ ਹੈਗੇ, ਜੇ ਕਿਸੇ ਦਾ ਲੋਡ ਲਾਤਾ ਤਾਂ ਉਹਨਾਂ ਦੇ ਪੈਸੇ ਮਰ ਜਾਂਦੇ ਹੈਗੇ। ਅਸਲ ਦੇ ਵਿੱਚ ਜਦੋਂ ਕੋਈ ਆਪਾਂ ਨਵੀਂ ਕੰਪਨੀ ਤੋਂ ਸਟਾਰਟ ਕਰ ਲਈਏ, ਕੋਈ ਨਵੀਂ ਕੰਪਨੀ ਕੋਈ ਖੋਲ੍ਹਦਾ ਗਾ, ਉਹਨੂੰ ਪੈਸਿਆਂ ਦੀ ਲੋੜ ਹੁੰਦੀ ਹੈ। ਉਹਦੇ ਕੋਲ ਕਿਹੜੀਆਂ-ਕਿਹੜੀਆਂ ਆਪਸ਼ਨਸ ਹੁੰਦੀਆਂ ਨੇ? ਕਿਉਂਕਿ ਤੁਹਾਡੇ ਕੋਲੇ ਇੰਨਾ ਵੋਲੀਅਮ ਪੈਸੇ ਦਾ ਹੁੰਦਾ ਨਹੀਂ ਕਿ ਤੁਸੀਂ ਸਾਰਾ ਕੁਛ ਹੀ ਆਪਣੇ ਪੈਸੇ ਦੇ ਸਿਰ ਤੇ ਕਰ ਲਓ। ਡਾਊਨ ਪੇਮੈਂਟ ਤਾਂ ਆਪਾਂ ਦੇਖਦੇ ਹਾਂ ਵੀ ਥੋੜ੍ਹੀ ਹੁੰਦੀ ਆ, ਉਸ ਤੋਂ ਬਾਅਦ ਸਾਨੂੰ ਲੋਨ ਲੈਣੇ ਪੈਂਦੇ ਆ, ਆਸੇ ਪਾਸਿਓਂ ਪੈਸੇ ਇਕੱਠੇ ਕਰਨੇ ਪੈਂਦੇ ਆ, ਕਿਉਂਕਿ ਇਹ 'ਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਟਰੱਕ ਲੈਣੇ ਆ, ਟ੍ਰੇਲਰ ਲੈਣੇ ਆ, EMPLOYEE ਰੱਖਣੇ ਆ, ਉਹਨਾਂ ਦੀਆਂ ਤਨਖਾਹਾਂ, ਹੈ ਨਾ? ਯਾਨੀ ਕਿ ਇੱਕ ਸਾਲ ਦਾ ਤੁਹਾਨੂੰ ਘੱਟੋ ਘੱਟ ਕੋਟਾ ਜਿਹੜਾ ਉਹ ਰੱਖਣਾ ਪੈਂਦਾ ਜਮ੍ਹਾਂ ਕਰਕੇ। ਸੋ ਜੇ ਕਿਸੇ ਨੇ ਨਵੀਂ ਕੰਪਨੀ ਖੋਲ੍ਹਣੀ ਹੋਵੇ ਜਾਂ ਖੋਲ੍ਹ ਰਿਹਾ, ਤੇ ਉਹਦੇ ਕੋਲੇ ਕਿਹੜੀਆਂ-ਕਿਹੜੀਆਂ ਆਪਸ਼ਨਸ ਹੁੰਦੀਆਂ ਨੇ?
ਹਾਂਜੀ, ਤੁਸੀਂ ਬਹੁਤ ਵਧੀਆ ਪੁਆਇੰਟ ਇੱਥੇ ਮੇਕ ਕੀਤਾ ਸੀਗਾ। ਸੋ ਜਦੋਂ ਬੰਦਾ ਕੰਪਨੀ ਖੋਲ੍ਹਦਾ ਆ, ਸਾਰੇ ਕਿਸ਼ਤਾਂ, ਲਾਈਕ ਡਿਪੋਜ਼ਿਟ ਟਰੱਕਾਂ ਦੇ, ਅਥਾਰਟੀਜ਼ ਲੈਣੀ, ਸਾਰੇ ਕਾਫੀ ਫੀਸ ਹੁੰਦੇ ਆ। ਤਾਂ ਉਹਨਾਂ ਨੇ ਜਦੋਂ ਕੰਪਨੀ ਸ਼ੁਰੂ ਕਰ ਦਿੱਤੀ, ਸਭ ਕੁਝ ਚੱਲਦਾ ਆ, ਵੇਜਿਸ ਵੀ ਦਿੰਦੇ ਆ, ਬਟ then ਉਹਨਾਂ ਨੂੰ ਮੋਸਟ ਜਾਣਿਆਂ ਨੂੰ ਨਹੀਂ ਪਤਾ ਲੱਗਦਾ ਜਦੋਂ ਉਹਨਾਂ ਨੇ ਲੋਡ ਕੰਪਲੀਟ ਕੀਤਾ ਹੁੰਦਾ, customer 30 days, 60 days or maybe even longer time ਲਾਉਂਦਾ ਹੁੰਦਾ ਪੇ ਕਰਨ ਨੂੰ। ਸੋ ਉਹਦੇ ਲਈ ਕੈਸ਼ ਫਲੋ ਦੀ ਜਿਹੜੀ ਇਸ਼ੂ ਹੈਗੀ ਆ ਬਹੁਤ ਵੱਡੀ ਆ, ਤਾਂ ਬਹੁਤ ਜ਼ਿਆਦਾ ਘੱਟ ਉਹਦੇ ਬਾਰੇ ਸੋਚਦੇ ਹੁੰਦੇ ਆ, ਪਲਾਨ ਕਰਦੇ ਹੁੰਦੇ ਆ। ਸੋ ਫਿਰ ਜਦੋਂ ਬੰਦਾ ਸੋਚਦਾ ਆ ਕੀ ਆਪਸ਼ਨ ਹੈਗੀ ਆ, ਜਦੋਂ ਜਿਹੜਾ ਬੰਦਾ ਨਵਾਂ ਹੈਗਾ ਆ ਇੰਡਸਟਰੀ ਦੇ ਵਿੱਚ, ਓਬਵੀਅਸਲੀ ਸਾਰੇ ਜਦੋਂ ਪੈਸੇ ਚਾਹੀਦੇ ਹੁੰਦੇ, ਮੋਰਗੇਜ ਚਾਹੀਦੀ ਹੁੰਦੀ, ਬੈਂਕ ਤੇ ਜਾਂਦੇ ਆ, ਹਨਾ। ਸੋ ਇੱਕ ਆਪਸ਼ਨ ਹੁੰਦਾ ਬੈਂਕ ਦਾ, ਤਾਂ ਉਹ ਵੀ ਵਧੀਆ ਹੁੰਦਾ, ਲਾਈਕ ਤੁਸੀਂ ਲਾਈਨ ਆਫ ਕ੍ਰੈਡਿਟ the apply ਕਰ ਲਓ, ਬੈਂਕ ਨੇ ਤੁਹਾਨੂੰ ਫੋਰ ਐਗਜ਼ਾਮਪਲ ਲੱਖ ਦੀ ਦੇ ਦੇਣੀ ਆ, ਤਾਂ ਤੁਸੀਂ ਜਿੱਦਾਂ ਜਿੰਨੀ ਲੋੜ ਹੈਗੀ ਤੁਸੀਂ ਕੱਢ ਲਓ, ਤਾਂ ਰਿਟਰਨ ਕਰ ਦਿਓ, ਜਿੱਦਾਂ ਤੁਸੀਂ ਮੈਨੇਜ ਕਰਨਾ ਚਾਹੁੰਦੇ ਆ। ਬਟ ਉਹਦਾ ਇੱਕ ਪ੍ਰੋਬਲਮ ਹੈਗੀ ਆ, ਉਹ ਗਰੋ ਨਹੀਂ ਹੁੰਦੀ। ਜਦੋਂ ਕਸਟਮਰ ਨੇ ਤੁਹਾਨੂੰ ਹੋਰ ਕੰਮ ਦਿੱਤਾ ਆ, ਤੁਸੀਂ ਹੋਰ ਟਰੱਕ ਰੱਖਣਾ ਚਾਹੁੰਦੇ ਆ, ਤਾਂ ਉਹ ਗਰੋ ਕਰਨ ਨੂੰ ਦੁਬਾਰਾ ਅਪਲਾਈ ਕਰਨਾ ਪੈਂਦਾ ਹੁੰਦਾ, ਤਾਂ ਉਹਦਾ ਪ੍ਰੋਸੈਸ ਟਾਈਮ ਲੱਗਦਾ ਹੁੰਦਾ, ਡਾਕੂਮੈਂਟ ਸਾਰੇ ਪ੍ਰੋਵਾਈਡ ਕਰਨੇ, ਤਾਂ ਕਦੀ ਕਦੀ ਬ੍ਰੇਕ ਵੀ ਲੈਣੀ ਪੈਂਦੀ ਹੁੰਦੀ 2-3 ਮਹੀਨੇ ਦੀ, ਹਨਾ।
ਆ ਬੈਂਕ ਤੋਂ ਤਾਂ ਜਿੰਨੀ ਤੁਹਾਡੀ ਲਾਈਨ ਆਫ ਕ੍ਰੈਡਿਟ ਬਣੀ ਹੈ, ਜੇ ਮੰਨ ਲਓ 1 ਲੱਖ ਦੀ ਬਣੀ ਹੈ ਤਾਂ ਉਹਨਾਂ ਨੇ ਤੁਹਾਨੂੰ 1 ਲੱਖ ਹੀ ਦੇਣਾ। ਉਸ ਤੋਂ ਬਾਅਦ ਜੇ ਤੁਹਾਨੂੰ ਕਿਤੇ ਹੋਰ ਪੈਸਿਆਂ ਦੀ ਲੋੜ ਪੈਂਦੀ ਹੈਗੀ, ਜ਼ਿਆਦਾ ਪੈਸੇ ਚਾਹੀਦੇ ਆ, ਤਾਂ ਉਹ ਰਾਈਟ ਅਵੇ ਤਾਂ ਬੈਂਕ ਨੇ ਵੀ ਨਹੀਂ ਦੇਣੇ ਹੈਗੇ। ਉਹਦੇ ਵਾਸਤੇ ਤੁਸੀਂ ਉਹਨੂੰ ਐਕਸਟੈਂਡ ਕਰੋਗੇ, ਆਪਣਾ ਵੋਲੀਅਮ ਦਿਖਾਓਗੇ ਕਿ ਸਾਡਾ ਜੀ ਕੰਮ ਵੱਧ ਗਿਆ ਅੱਗੇ ਨਾਲੋਂ, ਸਾਡੀ ਲਾਈਨ ਆਫ ਕ੍ਰੈਡਿਟ ਤੁਸੀਂ ਇੰਕਰੀਜ਼ ਕਰੋ ਥੋੜ੍ਹੀ ਬਹੁਤੀ।
ਹਾਂਜੀ ਹਾਂਜੀ
ਸੋ ਉਹ ਤਾਂ ਇੱਕ ਆਪਸ਼ਨ ਹੋ ਗਈ। ਮੰਨ ਲਓ ਕਿਸੇ ਬੰਦੇ ਕੋਲੇ ਇੰਨੇ ਕੁ ਪੈਸੇ ਹੈਗੇ ਹੈਗੇ ਕਿ ਉਹ ਕੰਪਨੀ ਰਨ ਕਰ ਰਿਹਾ, ਉਹ ਕਹਿੰਦਾ ਯਾਰ ਮੈਨੂੰ ਨਾ ਤਾਂ ਬੈਂਕ ਤੋਂ ਉਹਨੇ ਥੋੜ੍ਹਾ ਬਹੁਤਾ ਲੋਨ ਲੈ ਲਿਆ, ਲਾਈਨ ਆਫ ਕ੍ਰੈਡਿਟ ਬਣਾ ਲਈ, ਉਹਦਾ ਕੰਮ ਚੱਲੀ ਜਾਂਦਾ, ਉਹਨੂੰ ਜ਼ਿਆਦਾ ਲੋੜ ਨਹੀਂ ਹੈਗੀ ਹੁਣ ਪੈਸਿਆਂ ਦੀ। ਠੀਕ ਹੈ ਨਾ? ਜਿਵੇਂ ਆਪਾਂ ਕਹਿੰਦੇ ਹਾਂ ਕਿ ਜਿਵੇਂ ਆਪਾਂ ਗੱਲ ਕਰਦੇ ਹਾਂ ਨਾ ਵੀ 30 ਦਿਨਾਂ ਦੇ ਵਿੱਚ ਕੋਈ ਬੰਦਾ ਜਿਹੜਾ ਇਨਵੋਇਸ ਕਲੀਅਰ ਹੁੰਦੀ ਆ ਉਹਨਾਂ ਦੀ ਕਿਸੇ ਕੰਪਨੀ ਦੀ, ਉਹ ਕਹਿੰਦਾ ਕੋਈ ਗੱਲ ਨਹੀਂ, 30 ਦਿਨ ਬਾਅਦ ਮੈਨੂੰ ਪੈਸੇ ਮਿਲ ਜਾਣਗੇ, ਕੋਈ ਦਿੱਕਤ ਨਹੀਂ ਹੈਗੀ, ਮੈਨੂੰ ਜ਼ਿਆਦਾ ਜ਼ਰੂਰਤ ਨਹੀਂ ਇਹਨਾਂ ਦੀ। ਫਿਰ ਫੈਕਟਰਿੰਗ ਦੀ ਜ਼ਰੂਰਤ ਕਿਉਂ ਆ, ਲੋੜ ਕਿਉਂ ਆ ਫੈਕਟਰਿੰਗ ਦੀ? ਜੇ ਆਪਾਂ ਕਹੀਏ ਵੀ ਇੱਕ ਕੰਪਨੀ ਸਰਦੀ ਵਰਦੀ ਹੈਗੀ ਆ, ਉਹਦੇ ਕੋਲ ਪੈਸੇ ਵੀ ਹੈਗੇ ਆ, ਉਹਨੂੰ ਫੈਕਟਰਿੰਗ ਦੀ ਕਿਉਂ ਲੋੜ ਪੈਂਦੀ ਆ?
ਉਹਨੂੰ ਜਿੱਦਾਂ ਹੈਗੀ ਘੱਟ ਲੋੜ ਆ, ਜਿੱਦਾਂ ਇਫ ਬੰਦਾ ਆਪ ਹੀ ਮੈਨੇਜ ਕਰੀ ਜਾਂਦਾ, ਕਸਟਮਰ ਉਹਦੀ ਵਧੀਆ ਆ, ਕੋਈ ਕਦੀ ਪ੍ਰੋਬਲਮ ਨਹੀਂ ਆਉਂਦੀ, ਫਿਰ ਮੈਂ ਕਹਿੰਦਾ ਤੁਹਾਨੂੰ ਤੁਹਾਡਾ ਚੱਲੀ ਜਾਂਦਾ ਵਧੀਆ, ਤੁਸੀਂ ਕਰੀ ਜਾਓ ਜਿੱਦਾਂ ਤੁਸੀਂ ਕਰਦੇ ਆ, ਹਨਾ।
ਹੂੰ ਹੂੰ ਹੂੰ
ਬਟ ਜਦੋਂ ਜਦੋਂ ਵੀ ਤੁਸੀਂ ਗਰੋ ਕਰਨਾ ਆ, ਉਦੋਂ ਤੁਹਾਨੂੰ ਡੈਫੀਨਿਟਲੀ ਲੈਣੀ ਪੈਣੀ ਆ, because ਉਦੋਂ ਈਦਰ ਬੈਂਕ ਤੇ ਜਾਣਾ ਪੈਣਾ ਔਰ ਈਦਰ ਤੁਹਾਨੂੰ ਫੈਕਟਰਿੰਗ ਲੈਣੀ ਪੈਣੀ, because ਤੁਹਾਡੇ ਕਿਸ਼ਤਾਂ ਹੈਗੀਆਂ, ਇੰਸ਼ੋਰੈਂਸ ਹੈਗੀ ਆ, ਵੇਜਸ ਹੈਗੇ ਆ, ਤਾਂ ਇਹ ਸਭ ਕੁਝ ਦੇਖਣਾ ਪੈਂਦਾ ਹੁੰਦਾ ਆ।
ਹੂੰ ਹੂੰ
If you know S market ਦੇ ਵਿੱਚ ਪੈਸੇ ਨਹੀਂ ਮਿਲਦੇ, ਓਨਰ ਆਪਰੇਟਰ ਨੇ ਕਿਤੇ ਹੋਰ ਪਾਸੇ ਚਲੇ ਜਾਣਾ, ਹਨਾ।
ਇਹ ਤਾਂ ਕੈਸ਼ ਫਲੋ ਦੀ ਗੱਲ ਹੋ ਗਈ ਨਾ।
ਹਾਂਜੀ।
ਫੈਕਟਰਿੰਗ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਇੱਕ ਕੰਪਨੀ ਨੂੰ ਗਰੋ ਕਰਨ ਦੇ ਵਿੱਚ ਮਦਦ ਕਰਦੀਆਂ ਨੇ?
ਹਾਂਜੀ, ਸੋ ਓਕੇ, ਸੋ ਕਾਫੀ ਚੀਜ਼ਾਂ ਹੈਗੀਆਂ। ਸੋ ਉਹਦੇ ਨਾਲ ਤੁਹਾਨੂੰ ਜਿੱਦਾਂ ਕਲੈਕਸ਼ਨ ਵੀ ਪ੍ਰੋਵਾਈਡ ਹੋ ਜਾਂਦੀ ਆ। ਸੋ ਬੇਸਿਕਲੀ ਤੁਸੀਂ ਸਾਨੂੰ ਇਨਵੋਇਸ ਸਬਮਿਟ ਕਰਦੇ ਆ, ਅਸੀਂ ਤੁਹਾਨੂੰ ਕੈਸ਼ ਫਲੋ ਪ੍ਰੋਵਾਈਡ ਕਰਦੇ ਆ, ਤਾਂ ਉਹਦੇ ਨਾਲ ਜਿਹੜਾ ਕਲੈਕਸ਼ਨ ਪ੍ਰੋਸੈਸ ਹੁੰਦਾ ਆ, ਮੇਕ ਸ਼ੋਰ ਕਰਨਾ ਕਸਟਮਰ ਨੇ ਔਨ ਟਾਈਮ ਤੇ ਪੇ ਕਰਨਾ, ਤਾਂ ਉਹ ਸਾਡੀ ਪੂਰੀ ਟੀਮ ਹੈਗੀ ਆ, ਉਹ ਅਸੀਂ ਸਭ ਕੁਝ ਟੇਕ ਕੇਅਰ ਕਰਦੇ ਹੁੰਦੇ ਆ।
ਹੂੰ ਹੂੰ ਹੂੰ
ਤਾਂ ਉਹਦੇ ਨਾਲ ਜਿਹੜੀ ਅੰਡਰਰਾਈਟਿੰਗ ਹੁੰਦੀ ਆ, ਸੋ ਲੋਡ ਲਿੰਕ ਦੇ ਨਾਲ ਤੁਹਾਨੂੰ ਇਹ ਚੀਜ਼ ਮਿਲਦੀ ਆ, ਰੇਟਿੰਗ ਸਿਸਟਮ ਹੁੰਦਾ, ਬਰੋਕਰ ਕਿੱਦਾਂ ਦਾ, ਏ ਰੇਟਿੰਗ ਆ, ਗ੍ਰੀਨ ਆ, ਯੈਲੋ ਆ, ਐਂਬਰ ਆ, ਹਨਾ। ਸੋ ਉਹ ਵੀ ਵਧੀਆ ਆ, ਬਟ ਜਿਹੜੀ ਫੈਕਟਰਿੰਗ ਕੰਪਨੀ ਦੀ ਡੇਟਾਬੇਸ ਹੁੰਦੀ ਆ, ਉਹ ਬੇਸਿਕਲੀ ਉਹ ਕ੍ਰੈਡਿਟ ਰੈਫਰੈਂਸ ਏਜੰਸੀ ਚੈੱਕ ਕਰਦੇ ਆ। ਸੋ ਉਹਨਾਂ ਦੀ ਪੇਮੈਂਟ ਕਿੰਨੀ ਛੇਤੀ ਆਉਂਦੀ ਆ, ਲੇਟ ਕਿੰਨੀ ਆਉਂਦੀ ਆ, ਉਹ ਡਿਫਾਲਟ ਉਹਨਾਂ ਨੇ ਕਦੀ ਕੀਤਾ, ਉਹ ਸਾਰਾ ਰਿਪੋਰਟ ਹੁੰਦਾ ਆ। ਸੋ ਉਹ ਦੇਖਦੇ ਹੁੰਦੇ ਆ, ਤਾਂ ਜਿਹੜੇ ਡਿਫਾਲਟਰ ਆ ਉਹ ਕੱਟ ਦਿੰਦੇ ਹੁੰਦੇ ਬੇਸਿਕਲੀ। ਸੋ ਅੰਡਰਰਾਈਟਿੰਗ ਹੁੰਦੀ ਆ ਕਸਟਮਰ ਦੀ, ਤਾਂ ਕਲੈਕਸ਼ਨ ਹੁੰਦਾ ਆ, ਤਾਂ ਉਹਦੇ ਨਾਲ ਤੁਹਾਡਾ ਅਕਾਊਂਟ ਮੈਨੇਜਰ ਹੁੰਦਾ ਜਿਹੜਾ ਤੁਹਾਡਾ ਪੂਰਾ ਮੈਨੇਜ ਕਰਦਾ ਹੁੰਦਾ ਆ। ਸੋ
ਇਹਦੇ ਤੇ ਨਾ ਆਪਾਂ ਸਾਰਿਆਂ ਜਿਹੜੀ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਫੈਕਟਰਿੰਗ ਦੇ ਨਾਲ ਤੁਹਾਨੂੰ ਕਲੈਕਸ਼ਨ ਟੀਮ ਮਿਲ ਜਾਂਦੀ ਹੈ, ਅੰਡਰ ਰਾਈਟਿੰਗ ਮਿਲ ਜਾਂਦੀ ਹੈ, ਅਕਾਊਂਟ ਮੈਨੇਜਰ ਮਿਲ ਜਾਂਦਾ, ਇਹਨਾਂ ਸਾਰਿਆਂ ਤੇ ਥੋੜ੍ਹੀ ਥੋੜ੍ਹੀ ਆਪਾਂ ਗੱਲਬਾਤ ਕਰ ਲਈਏ ਵੀ ਜਿਹੜੀ ਕਲੈਕਸ਼ਨ ਟੀਮ ਆ ਗਈ ਉਹ ਕਿਸ ਤਰ੍ਹਾਂ ਵਰਕ ਕਰਦੀ ਹੈ।
ਠੀਕ ਹੈ ਜੀ। ਹਾਂਜੀ, ਸੋ ਸੋਚੋ ਇਫ ਤੁਸੀਂ ਇਨਵੋਇਸ ਸਬਮਿਟ ਕੀਤੀ ਤਾਂ ਉਹਦਾ 30 ਡੇਜ਼ ਦਾ ਪੇਮੈਂਟ ਟਾਈਮ ਆ।
ਹੂੰ
ਤੁਸੀਂ ਅੱਜ ਭੇਜੀ, ਅੱਜ ਸ਼ਾਮੀ ਤੁਹਾਨੂੰ ਪੇਮੈਂਟ ਆ ਗਈ ਫੀਸ ਕੱਟ ਕੇ, ਤਾਂ ਅਸੀਂ ਸੇਮ ਡੇ ਕਸਟਮਰ ਨੂੰ ਭੇਜ ਦੇਣੀ ਇਨਵੋਇਸ।
ਹੂੰ
ਤਾਂ 30 ਡੇਜ਼ ਅਸੀਂ ਵੇਟ ਕਰਦੇ। If like indication ਆਇਆ ਨਹੀਂ ਪੇਮੈਂਟ ਕੋਈ ਆਉਣੀ ਆ ਔਰ ਲਾਈਕ ਪੇਮੈਂਟ ਆਈ ਨਹੀਂ, ਫਿਰ ਅਸੀਂ ਉਹਨਾਂ ਨੂੰ ਕਾਲਾਂ, ਈਮੇਲਸ ਸਭ ਕੁਝ ਸ਼ੁਰੂ ਕਰ ਦਿੰਦੇ ਆ।
ਹੂੰ
ਤਾਂ ਈਚ ਟਾਈਮ ਅਸੀਂ ਉਹਨਾਂ ਨੂੰ ਕੋਈ ਗੱਲਬਾਤ ਕਰਨੀ ਆ, ਫੋਨ 'ਤੇ ਗੱਲ ਹੋਣੀ ਆ, ਈਮੇਲ 'ਤੇ ਫੋਨ ਗੱਲ ਹੋਣੀ ਆ, ਅਸੀਂ ਈਚ ਇਨਵੋਇਸ ਦੀ ਨੋਟ ਬਣਾ ਦਿੰਦੇ ਆ, ਇਹਦੀ ਇੱਦਾਂ ਗੱਲਬਾਤ ਹੋਈ ਆ, ਤਾਂ ਕਸਟਮਰ ਕਹਿੰਦਾ ਅਸੀਂ ਨੈਕਸਟ ਵੀਕ ਪੇ ਕਰ ਦੇਣਾ, ਇਸ ਦਿਨ ਪੇ ਕਰ ਦੇਣਾ, ਅਸੀਂ ਸਾਰਾ ਨੋਟ ਬਣਾ ਦੇਣਾ। ਤਾਂ ਇਫ ਨਹੀਂ ਪੇਮੈਂਟ ਆਉਂਦੀ ਆ, ਨਹੀਂ ਰਿਸਪੌਂਸ ਆਉਂਦਾ, ਅਸੀਂ ਫਿਰ ਦੁਬਾਰਾ ਫੋਲੋ ਅਪ 'ਤੇ ਰਹਿੰਦੇ ਆ ਜਦੋਂ ਤੱਕ ਉਹਨਾਂ ਦੀ ਪੇਮੈਂਟ ਆਉਂਦੀ ਆ। ਸੋ ਇਹਦਾ ਮਤਲਬ ਆ ਤੁਹਾਨੂੰ ਬੰਦਾ ਨਹੀਂ ਰੱਖਣਾ ਪੈਂਦਾ ਹੁੰਦਾ ਜਿੱਦਾਂ ਕਲੈਕਸ਼ਨ ਕਰਨਾ।
ਬਿਲਕੁਲ ਬਿਲਕੁਲ ਯਾਨੀ ਕਿ ਉਹ ਕਲੈਕਸ਼ਨ ਤੁਸੀਂ ਕਰ ਲੈਣੀ ਹੈ।
ਹਾਂ, ਹਾਂਜੀ, ਯਾ।
ਕਸਟਮਰ ਨੂੰ ਤੁਸੀਂ ਪੈਸੇ ਦੇਤੇ, ਉਹਦੀ ਇਨਵੋਇਸ ਕਲੀਅਰ ਕਰਤੀ, ਜਿਹੜੀ ਕਲੈਕਸ਼ਨ ਕਰਨੀ ਹੈ ਉਹ 30 ਦਿਨਾਂ ਦੇ ਵਿੱਚ ਵਿੱਚ ਤੁਸੀਂ ਕਰ ਲੈਣੀ। ਮੰਨ ਲਓ ਕੋਈ ਕੰਪਨੀ ਤੁਹਾਨੂੰ ਪੈਸੇ ਨਹੀਂ ਦਿੰਦੀ, ਫਿਰ ਤੁਸੀਂ ਉਹ ਕੰਪਨੀ ਤੋਂ ਪੈਸੇ ਵਾਪਸ ਲੈ ਲੈਂਦੇ?
ਹਾਂ, ਸੋ ਅਸੀਂ ਕਲੈਕਸ਼ਨ ਕਰਦੇ ਆ 90 ਡੇਜ਼ ਲਈ। ਤਾਂ ਇਫ ਨਹੀਂ ਪੇਮੈਂਟ ਆਉਂਦੀ ਆ ਤਾਂ ਫਿਰ ਅਸੀਂ ਕਸਟਮਰ ਨੂੰ ਕਹਿ ਦਿੰਦੇ ਆ ਲਾਈਕ
ਵੀ ਤੁਹਾਡੀ ਪੇਮੈਂਟ ਜਿਹੜੀ ਸਾਨੂੰ ਮਿਲੀ ਨਹੀਂ ਹੈ।
ਹਾਂਜੀ, ਤਾਂ ਉਹ ਜਿੱਦਾਂ ਸਾਡੇ ਪੋਰਟਲ ਜਿਹੜਾ ਤੁਹਾਨੂੰ ਲੌਗਇਨ ਮਿਲਦਾ ਆ, ਉੱਥੇ ਹੁੰਦਾ ਆ ਜਿਹੜੇ ਪਾਸਟ ਡਿਊ ਹੈਗੇ ਆ। ਸੋ ਜਦੋਂ ਤੁਸੀਂ ਲੌਗਇਨ ਕਰਕੇ ਉੱਥੇ ਕਲਿੱਕ ਕਰਦੇ ਆ, ਫਿਰ ਸਾਰੇ ਖੁੱਲ੍ਹ ਜਾਂਦੇ ਆ। ਤਾਂ ਜਦੋਂ ਇਨਵੋਇਸ ਤੇ ਕਲਿੱਕ ਕਰਦੇ ਆ, ਫਿਰ ਤੁਹਾਨੂੰ ਸਾਰੀ ਹਿਸਟਰੀ ਪਤਾ ਲੱਗ ਜਾਂਦੀ ਹੈ, ਓਕੇ, ਇਹ ਲੇਟ ਇਹਦੇ ਕਰਕੇ ਆ, ਉਹ ਇਹ ਲੇਟ ਕਜ਼ ਕਸਟਮਰ ਦਾ ਰਿਸਪੌਂਸ ਨਹੀਂ ਆਇਆ। ਸੋ ਤੁਸੀਂ ਆਪ ਹੀ ਕਸਟਮਰ ਨੂੰ ਕਹਿ ਸਕਦੇ ਤੁਸੀਂ ਪੇਮੈਂਟ ਕਿਉਂ ਨਹੀਂ ਦਿੰਦੇ ਆ, ਕੀ ਚੱਕਰ ਆ, ਹਨਾ? ਤਾਂ ਇਫ ਕੋਈ ਪੇਪਰ ਵਰਕ ਮਿਸਿੰਗ ਹੁੰਦਾ, ਸਾਡੀ ਟੀਮ ਤੁਹਾਨੂੰ ਦੱਸ ਦਿੰਦੇ, ਓਕੇ, ਕਸਟਮਰ ਕਹਿੰਦਾ ਤੁਹਾਡੀ ਰੇਟ USD ਤੇ ਹੋਣਾ ਚਾਹੀਦਾ, ਨਾਟ ਕੈਨੇਡੀਅਨ, ਕੋਈ ਵੀ ਜੋ ਮਰਜ਼ੀ ਚੱਕਰ ਹੈਗਾ। ਸੋ ਉਹ ਰਿਜ਼ੋਲਵ ਕਰਕੇ ਪੇਮੈਂਟ ਆ ਜਾਂਦੀ ਆ। ਇਫ ਨਹੀਂ ਆਉਂਦੀ, ਫਿਰ ਸਾਡੇ ਪੋਰਟਲ ਤੇ ਹੁੰਦਾ ਆ, ਤਾਂ ਤੁਸੀਂ ਇਨਵੋਲਵ ਹੋ ਸਕਦੇ ਆ। ਤਾਂ ਬਟ ਉੱਦਾਂ ਜਿਹੜਾ ਸਾਡਾ ਅੰਡਰਰਾਈਟਿੰਗ ਸਿਸਟਮ ਆ, ਜਿਹੜੇ ਇਨ ਦਾ ਪਾਸਟ ਇਦਾਂ ਕਰਦੇ ਆ, ਨਹੀਂ ਪੇ ਕਰਦੇ 90 ਡੇਜ਼ ਦੇ ਵਿੱਚ, ਅਸੀਂ ਉਹਨਾਂ ਨੂੰ ਰਿਮੂਵ ਕਰ ਦਿੰਦੇ ਆ, ਉਹ ਡਿਫਾਲਟਰ ਬਣ ਜਾਂਦੇ ਬੇਸਿਕਲੀ।
ਅੱਛਾ, ਤੁਸੀਂ ਆਪਦੇ ਪੋਰਟਲ ਦੇ ਵਿੱਚ ਪਾ ਲੈਂਦੇ ਉਹਨਾਂ ਦਾ ਨਾਮ?
ਹਾਂਜੀ।
ਜੇ ਕੋਈ ਕਿਸੇ ਕੰਪਨੀ ਨੇ ਪੇਮੈਂਟ ਟਾਈਮ ਸਿਰ ਨਹੀਂ ਕੀਤੀ ਜਾਂ ਨਹੀਂ ਕੀਤੀ, ਉਹਨਾਂ ਨੂੰ ਤੁਸੀਂ ਆਪਦੇ ਸਿਸਟਮ ਦੇ ਵਿੱਚ ਪਾ ਲੈਂਦੇ ਹੋ ਕਿ ਇਹ ਕੰਪਨੀ ਡਿਫਾਲਟਰ ਆ, ਇਹ ਪੈਸੇ ਇਨਵੋਇਸ ਦੇ ਪੇ ਨਹੀਂ ਕਰਦੀ।
ਹਾਂਜੀ, ਸੋ ਜਦੋਂ ਤੁਸੀਂ ਲੌਗਇਨ ਕਰਦੇ ਆ, ਤੁਸੀਂ ਦੇਖਦੇ ਆ ਇਹ ਕਸਟਮਰ ਦਾ ਲਿਮਿਟ ਕਿੰਨਾ ਹੈਗਾ, ਪਹਿਲਾਂ ਫੰਡਿੰਗ ਅਪਰੂਵਡ ਆ, ਨਹੀਂ ਅਪਰੂਵਡ ਆ। ਤਾਂ if approved ਹੈਗੀ, ਕਿੰਨਾ ਲਿਮਿਟ ਹੈਗਾ, ਕਿੰਨੇ ਛੇਤੀ ਪੇ ਕਰਦੇ ਆ ਯੂਜੂਅਲੀ, ਇਹ ਸਭ ਕੁਝ ਅਵੇਲੇਬਲ ਹੁੰਦਾ ਕਸਟਮਰ ਲਈ।
ਅੱਛਾ, ਅਕਾਊਂਟ ਮੈਨੇਜਰ ਬਾਰੇ ਵੀ ਥੋੜਾ ਜਿਹਾ।
ਅਕਾਊਂਟ ਮੈਨੇਜਰ, ਹਾਂਜੀ। ਸੋ ਤੁਸੀਂ ਇਨਵੋਇਸ ਸੈਂਡ ਕਰਦੇ ਆ, ਉਹ ਤੁਹਾਡਾ ਸਾਰਾ ਫੰਡਿੰਗ ਦਾ ਦੇਖਦਾ ਆ। ਕੋਈ ਵੀ ਇਫ ਤੁਸੀਂ ਪੋਰਟਲ ਨਹੀਂ ਚਲਾਉਣਾ ਆਉਂਦਾ, ਤਾਂ ਤੁਸੀਂ ਟੈਕਨੋਲੋਜੀ ਦੇ ਨਹੀਂ ਵਧੀਆ ਹੈਗੇ, ਫਿਰ ਆਪਣੇ ਅਕਾਊਂਟ ਮੈਨੇਜਰ ਨੂੰ ਪੁੱਛ ਸਕਦੇ ਆ। ਉਹ ਸਭ ਕੁਝ ਤੁਹਾਨੂੰ ਦੱਸ ਦਿੰਦਾ ਆ। ਤਾਂ ਕੋਈ ਵੀ ਚੀਜ਼ ਦੀ ਲੋੜ ਹੁੰਦੀ ਆ, ਕੋਈ ਪੇਪਰ ਵਰਕ, ਉਹ ਤੁਹਾਡੇ ਨਾਲ ਹੁੰਦੇ ਆ 9 to 5। ਤਾਂ ਉਹਦੇ ਬਾਅਦ ਚ ਜਿੱਦਾਂ ਇਫ ਤੁਹਾਨੂੰ ਲੋੜ ਹੁੰਦੀ, ਮੈਂ ਵੀ ਆਪਣੀ ਕਲਾਇੰਟ ਦੀ ਮਦਦ ਕਰਦਾ ਹੁੰਦਾ, ਜਿੱਦਾਂ ਮੇਕ ਸ਼ੋਰ ਕਰਦਾ ਉਹਨਾਂ ਦਾ ਪੂਰਾ ਟੇਕ ਕੇਅਰ ਹੋਵੇ। ਤਾਂ ਕੋਈ ਵੀ ਇਸ਼ੂ ਹੁੰਦੀ ਹੈ, ਅਕਾਊਂਟ ਮੈਨੇਜਰ ਦੇ ਨਾਲ ਨਹੀਂ ਰਿਜ਼ੋਲਵ ਹੁੰਦੀ, ਫਿਰ ਅਸੀਂ ਇਨਵੋਲਵਡ ਹੋ ਜਾਂਦੇ, ਤਾਂ ਰਿਜ਼ੋਲਵ ਕਰ ਲੈਂਦੇ ਹੁੰਦੇ ਆ।
ਅੱਛਾ, ਜਿਵੇਂ ਤੁਸੀਂ ਦੱਸਿਆ ਵਾ ਕਿ ਉਹ ਕੰਪਨੀਆਂ ਜਿਹੜੀਆਂ ਪੇ ਨਹੀਂ ਕਰਦੀਆਂ, ਉਹ ਤੁਹਾਡੇ ਸਿਸਟਮ ਦੇ ਵਿੱਚ ਸਾਰੀਆਂ ਹੈਗੀਆਂ, ਜਿਹੜੀਆਂ ਕੰਪਨੀਆਂ ਡਿਫਾਲਟਰ ਨੇ, ਉਹ ਤੁਹਾਡੇ ਪੋਰਟਲ ਦੇ ਵਿੱਚ ਪਈਆਂ ਨੇ ਸਾਰੀਆਂ।
ਹਾਂਜੀ।
ਇਹਦਾ ਮਤਲਬ ਇਹ ਕੰਪਨੀਆਂ ਨੂੰ ਇੱਕ ਇਹ ਵੱਡਾ ਫਾਇਦਾ ਹੋ ਸਕਦਾ ਕਿ ਉਹਨਾਂ ਨੂੰ ਜਾਣਕਾਰੀ ਮਿਲ ਸਕਦੀ ਆ ਕਿ ਆਹ ਕੰਪਨੀਆਂ ਡਿਫਾਲਟਰ ਨੇ, ਵੀ ਇਹਨਾਂ ਦੇ ਲੋਡ ਅਸੀਂ ਨਹੀਂ ਲਾਉਣੇ ਗਾ।
ਹਾਂਜੀ, so like I said, Load Link ਤਾਂ ਉਹਦੇ ਜਿਹੜੇ ਲੋਡ ਬੋਰਡ ਸਿਸਟਮ ਹੈਗੇ ਆ, ਉੱਥੇ ਵੀ ਰੇਟਿੰਗ ਸਿਸਟਮ ਹੈਗਾ ਆ, ਬਟ ਜਿਹੜਾ ਸਾਡਾ ਹੁੰਦਾ ਆ, ਜਿਹੜੇ ਅਦਰ ਫੈਕਟਰਿੰਗ ਕੰਪਨੀ ਦਾ ਹੁੰਦਾ, ਉਹ ਬੇਸਡ ਔਨ ਐਕਸਪੀਰੀਅੰਸ ਹੁੰਦਾ ਆ। ਅਸੀਂ ਦੇਖਦੇ ਆ ਬ੍ਰੋਕਰ ਸਾਰੀ ਫੈਕਟਰਿੰਗ ਕੰਪਨੀ ਨੂੰ ਔਨ ਟਾਈਮ ਦੇ ਵਿੱਚ ਪੇ ਕਰਦਾ, ਤਾਂ ਸੈਕੰਡਲੀ if ਉਹਨਾਂ ਨੇ ਕਦੀ ਡਿਫਾਲਟ ਕੀਤਾ, ਉਹਨਾਂ ਦਾ ਬਿਹੇਵੀਅਰ ਕਿੱਦਾਂ ਦਾ ਹੈਗਾ ਆ, ਇਹ ਸਭ ਕੁਝ ਸਾਡੀ ਅੰਡਰਰਾਈਟਿੰਗ ਟੀਮ ਸਭ ਕੁਝ ਦੇਖਦੇ ਆ। ਤਾਂ ਬੇਸਡ ਔਨ that ਉਹ ਸਾਡੇ ਪੋਰਟਲ ਤੇ ਉਹਨਾਂ ਨੂੰ ਅਪਰੂਵ ਕਰਦੇ ਆ ਔਰ ਡਿਨਾਈ ਕਰਦੇ ਆ। If for example ਮੈਂ ਕਹਿੰਦਾ ਉਹਨਾਂ ਦਾ ਨਹੀਂ payment I time in the past, ਫਿਰ ਅਸੀਂ ਉਹਨਾਂ ਦਾ ਰਿਮੂਵ ਕਰ ਦਿੰਦੇ ਆ। ਯਾ।
ਸੋ ਦੋਸਤੋ, ਇੱਕ ਬੜਾ ਵੱਡਾ ਟਰੱਕਿੰਗ ਕੰਪਨੀਆਂ ਨੂੰ ਫਾਇਦਾ ਇਸ ਚੀਜ਼ ਦਾ, ਜਿਵੇਂ ਮੈਂ ਪਹਿਲਾਂ ਗੱਲ ਕਰਦਾ ਸੀਗਾ ਕਿ ਵੀ ਜੇਕਰ ਕਿਸੇ ਕੰਪਨੀ ਨੇ ਕਦੇ ਫੈਕਟਰਿੰਗ ਕੀਤੀ ਨਹੀਂ, ਉਹ ਕਹਿੰਦੇ ਸਾਡਾ ਠੀਕ ਚੱਲ ਰਿਹਾ, ਵਧੀਆ ਚੱਲ ਰਿਹਾ, ਸਾਡੇ ਕੋਲੇ ਪੱਕੇ ਲੋਡ ਆ, ਸਾਡੇ ਕੋਲੇ ਪੈਸੇ ਆਈ ਜਾਂਦੇ ਆ ਟਾਈਮ ਦੇ ਨਾਲ, ਉਹਨਾਂ ਨੂੰ ਕੀ ਫਾਇਦਾ? ਉਹਨਾਂ ਨੂੰ ਫਾਇਦਾ ਇਹ ਹੋ ਸਕਦਾ ਜਦੋਂ ਜਿਵੇਂ ਰੰਧਾਵਾ ਸਾਹਿਬ ਨੇ ਦੱਸਿਆ ਕਿ ਤੁਸੀਂ ਉਹਨਾਂ ਦੇ ਲੌਗਇਨ ਤੇ ਜਾਂਦੇ ਹੋ ਤਾਂ ਉੱਥੇ ਇੱਕ ਪੋਰਟਲ ਬਣਿਆ ਹੋਇਆ ਵੀ ਕਿਹੜੀਆਂ-ਕਿਹੜੀਆਂ ਕੰਪਨੀਆਂ ਡਿਫਾਲਟਰ ਨੇ। ਇਨ ਫਿਊਚਰ ਤੁਸੀਂ ਕੰਮ ਵਧਾਉਣਾ, ਹੋਰਾਂ ਕੰਪਨੀਆਂ ਤੋਂ ਲੋਡ ਲੈਣੇ ਆ, ਜਿਹੜੇ ਤੁਹਾਡੇ ਚੱਲ ਰਹੇ ਆ ਤਾਂ ਚੱਲ ਰਹੇ ਆ, ਪਰ ਜੇ ਹੋਰਾਂ ਕੰਪਨੀਆਂ ਤੋਂ ਲੋਡ ਤੁਸੀਂ ਲੈਣੇ ਚਾਹੁੰਦੇ ਹੋ ਤਾਂ ਤੁਹਾਨੂੰ ਪਤਾ ਲੱਗ ਸਕਦਾ ਕਿ ਆਹ ਆਹ ਕੰਪਨੀਆਂ ਜਿਹੜੀਆਂ ਇਹ ਪੈਸੇ ਨਹੀਂ ਪੇ ਕਰਦੀਆਂ, ਇਹ ਡਿਫਾਲਟਰ ਆ। ਇਹ ਅੱਜ ਕੱਲ੍ਹ ਬੜੀ ਵੱਡੀ ਪ੍ਰੋਬਲਮ ਇਹ ਬਣੀ ਹੋਈ ਹੈ ਕਿ ਬਹੁਤ ਸਾਰੀਆਂ ਕੰਪਨੀਆਂ ਅੱਜ ਲੋਡ ਤੁਸੀਂ ਲਾਓ, ਕੱਲ੍ਹ ਨੂੰ ਉਹ ਕੰਪਨੀਆਂ ਤੁਹਾਨੂੰ ਮਿਲਦੀਆਂ ਨਹੀਂ। ਤੁਸੀਂ ਇਨਵੋਇਸਾਂ ਚੱਕੀ ਫਿਰਦੇ ਰਹਿੰਦੇ ਹੋ ਕਿ ਯਾਰ ਵੀ ਕੱਲ੍ਹ ਲੋਡ ਲਾਇਆ ਸੀ, ਪਰਸੋਂ ਲੋਡ ਲਾਇਆ ਸੀ ਤੇ ਆਹ ਕੰਪਨੀ ਤਾਂ ਅੱਜ ਦਿਸ ਨਹੀਂ ਰਹੀ, ਕੰਪਨੀ ਬੰਦ ਹੋ ਗਈ, ਕੰਪਨੀ ਬੈਂਕਰਪਸੀ ਕਰ ਗਈ। ਸੋ ਉਹੋ ਜਿਹੀਆਂ ਜਿਹੜੀਆਂ ਕੰਪਨੀਆਂ ਨੇ, ਉਹ ਇਹਨਾਂ ਦੇ ਕੋਲੇ ਸਾਰਾ ਇੱਕ ਡਾਟਾ ਬਣਿਆ ਹੋਇਆ, ਲਿਸਟ ਬਣੀ ਹੋਈ ਆ। ਉਹ ਤੁਸੀਂ ਜਦੋਂ ਲੌਗਇਨ ਕਰੋਗੇ, ਪੋਰਟਲ ਦੇ ਵਿੱਚ ਜਾਓਗੇ ਤਾਂ ਤੁਸੀਂ ਇਸ ਗੱਲ ਤੋਂ ਅਵੇਅਰ ਹੋ ਸਕਦੇ ਹੋ ਕਿ ਆਹ ਜਿਹੜੀਆਂ ਕੰਪਨੀਆਂ ਨੇ, ਅਸੀਂ ਇਹਨਾਂ ਦੇ ਨਾਲ ਕੰਮ ਨਹੀਂ ਕਰਨਾ ਕਿਉਂਕਿ ਇਹਨਾਂ ਤੋਂ ਪੈਸੇ ਨਹੀਂ ਸਾਨੂੰ ਮਿਲਣੇ ਹੈਗੇ। ਰੰਧਾਵਾ ਸਾਹਿਬ, ਜੇ ਕੋਈ ਫੈਕਟਰਿੰਗ ਬਾਰੇ ਸੋਚ ਰਿਹਾ, ਅੱਜ ਸੋਚ ਰਿਹਾ, ਤਾਂ ਉਹਨੂੰ ਫੈਕਟਰਿੰਗ ਕੰਪਨੀ ਦੇ ਵਿੱਚ ਕੀ ਕੀ ਸਰਚ ਕਰਨਾ ਚਾਹੀਦਾ, ਕੀ ਕੀ ਦੇਖਣਾ ਚਾਹੀਦਾ?
ਹਾਂਜੀ, ਸੋ ਮੈਂ ਆਲਵੇਜ਼ ਕਹਿੰਦਾ ਤੁਸੀਂ ਆਪਣਾ ਕੰਟਰੈਕਟ ਆਲਵੇਜ਼ ਪ੍ਰੋਪਰਲੀ ਪੜ੍ਹੋ।
ਹੂੰ
ਆਬਵੀਅਸਲੀ ਤੁਸੀਂ ਸਾਰੇ ਜਾਣੇ ਟਰਮਸ ਐਂਡ ਕੰਡੀਸ਼ਨਸ ਕਦੀ ਪੜ੍ਹਦੇ ਨਹੀਂ ਹੁੰਦੇ, ਹਨਾ? ਸੋ ਬੈਟਰ ਆ ਤੁਸੀਂ ਆਪਣਾ ਜਿਹੜਾ ਸੇਲਸ ਪਰਸਨ ਦੇ ਨਾਲ ਗੱਲ ਕਰਦੇ ਆ, ਉਹਨੂੰ ਈਦਰ ਇਨ ਰਾਈਟਿੰਗ ਔਰ ਉਹਨੂੰ ਕਲੀਅਰਲੀ ਪੁੱਛ ਲਓ ਕੋਈ ਹਿਡਨ ਫੀਸ ਤਾਂ ਨਹੀਂ ਹੈਗੀ।
ਹੂੰ ਹੂੰ
ਪਹਿਲੀ ਗੱਲ ਇਹ ਆ। ਕਦੀ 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 ਇੱਦਾਂ ਹੁੰਦਾ ਆ, ਤੁਹਾਨੂੰ ਰੇਟ ਇੱਕ ਦੇ ਦਿੰਦੇ ਆ, ਫੋਰ ਐਗਜ਼ਾਮਪਲ ਜੋ ਮਰਜ਼ੀ ਹੋਵੇ, 2-3%, ਹਨਾ?
ਹੂੰ
ਤਾਂ ਜਦੋਂ ਤੁਸੀਂ ਉਹਨਾਂ ਦੇ ਨਾਲ ਸ਼ੁਰੂ ਕਰਦੇ ਆ, ਫਿਰ ਤੁਹਾਨੂੰ ਪਤਾ ਲੱਗਦਾ ਈਚ ਟਾਈਮ ਤੁਸੀਂ ਜਦੋਂ ਇਨਵੋਇਸ ਪ੍ਰੋਸੈਸ ਕਰਦੇ ਆ, ਤੁਹਾਡਾ ਇਨਵੋਇਸ ਪ੍ਰੋਸੈਸਿੰਗ ਫੀ ਹੁੰਦਾ ਆ। ਜਦੋਂ ਉਹਨਾਂ ਨੇ ਫੰਡ ਸਾਨੂੰ ਸੈਂਡ ਕਰਨੇ ਆ, ਉਹਦਾ ਵੀ ਫੀ ਹੁੰਦਾ ਆ। ਜਦੋਂ ਕੋਈ ਨਵਾਂ ਕਸਟਮਰ ਤੁਸੀਂ ਰਜਿਸਟਰ ਕਰਦੇ, ਉਹਦੀ ਵੀ ਫੀਸ ਹੁੰਦੀ ਆ। ਤਾਂ ਨਿੱਕੇ ਨਿੱਕੇ ਇੱਦਾਂ ਦੇ ਬਹੁਤ ਜ਼ਿਆਦਾ ਫੀਸ ਮੈਂ ਦੇਖੀ ਆ ਕੰਟਰੈਕਟ ਦੇ ਵਿੱਚ। ਜਦੋਂ ਚਾਰਜ ਬੈਕ ਹੁੰਦਾ, ਉਹਦਾ ਵੀ ਫੀ ਹੋ ਜਾਣਾ। ਸੋ ਇਹ ਸਭ ਕੁਝ ਮਿਲਾ ਕੇ ਤੁਹਾਡਾ ਰੇਟ ਬਹੁਤ ਜ਼ਿਆਦਾ ਬਣ ਜਾਂਦਾ ਬੇਸਿਕਲੀ। ਸੋ ਪਹਿਲੀ ਗੱਲ ਹਿਡਨ ਫੀਸ ਦੇਖੋ।
ਹੂੰ ਹੂੰ
ਸੈਕਿੰਡ, ਕੋਈ ਜਿੱਦਾਂ ਇਫ ਨਹੀਂ ਗੱਲ ਬਣਦੀ ਫੈਕਟਰਿੰਗ ਕੰਪਨੀ ਦੇ ਨਾਲ, ਦੂਸਰੀ ਆਪਸ਼ਨ ਕੀ ਹੁੰਦਾ? ਉਹਨਾਂ ਨੂੰ ਛੱਡ ਕੇ ਕਿਤੇ ਹੋਰ ਪਾਸੇ ਜਾਣਾ। ਫੰਡਿੰਗ ਦੀ ਲੋੜ ਫਿਰ ਵੀ ਹੈਗੀ ਆ ਇਫ ਨਹੀਂ ਗੱਲ ਬਣਦੀ ਫੈਕਟਰਿੰਗ ਕੰਪਨੀ ਦੇ ਨਾਲ। ਸੋ ਦੂਸਰੀ ਗੱਲ ਹੋਵੇ, ਉਹਨਾਂ ਦਾ ਕੰਟਰੈਕਟ ਇਦਾਂ ਦਾ ਨਾ ਬਣਿਆ ਬਣਿਆ ਹੋਵੇ, ਤੁਸੀਂ ਉਹਨਾਂ ਨੂੰ ਛੱਡ ਕੇ ਨਹੀਂ ਜਾ ਸਕਦੇ। ਕਦੀ ਕਦੀ ਮੈਂ ਇਦਾਂ ਵੀ ਦੇਖਿਆ, ਉਹਨਾਂ ਨੇ ਫੀਸ ਇੰਨੇ ਵੱਡੇ ਬਣਾਏ ਆ, ਬੰਦਿਆਂ ਨੂੰ ਫੈਕਟਰਿੰਗ ਆਪਣੀ ਕੰਪਨੀ ਬੰਦ ਕਰਨੀ ਪੈਂਦੀ, ਨਵੀਂ ਖੋਲ ਕੇ ਫਿਰ ਕਰਨਾ ਪੈਂਦਾ। ਸੋ ਇਹ ਚੀਜ਼ਾਂ ਦੇਖੋ ਤਾਂ ਕੋਈ ਹਿਡਨ ਟਰਮਸ ਨਾ ਹੋਵੇ as well.
ਅੱਛਾ, ਇੱਕ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਕੋਈ ਕੰਪਨੀ ਕਿਸੇ ਹੋਰ ਕੰਪਨੀ ਦੇ ਨਾਲ ਫੈਕਟਰਿੰਗ ਕਰ ਰਹੀ ਹੈ। ਆਮ ਤੌਰ ਤੇ ਅਸੀਂ ਦੇਖਿਆ ਕਿ ਉਹ ਬੜਾ ਉਲਝੀ ਹੁੰਦੀ ਹੈ ਤਾਣੀ ਉਹਨਾਂ ਦੀ। ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਇਹ ਫੈਕਟਰਿੰਗ ਕੰਪਨੀ ਹੁਣ ਛੱਡ ਹੀ ਨਹੀਂ ਸਕਦੇ ਹੈਗੇ, ਕਿਉਂਕਿ ਉਹਨਾਂ ਦਾ ਫਿਊਲ ਵੀ ਉੱਥੋਂ ਹੀ ਹੁੰਦਾ, ਉਹਨਾਂ ਦੇ ਇਨਵੋਇਸਾਂ ਤਾਂ ਹੁੰਦੀਆਂ ਹੀ ਹੁੰਦੀਆਂ ਨੇ, ਈਵਨ ਕਿ ਉਹਨਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਕੁ ਪੈਸੇ ਉਹਨਾਂ ਦੇ ਫਿਊਲ ਦੇ ਚੜੇ ਹੁੰਦੇ ਆ ਸਿਰ ਦੇ ਉੱਤੇ, ਹਨਾ? ਸੋ ਉਹ ਕੰਪਨੀ ਨੂੰ ਫਿਰ ਉਹ ਛੱਡਣਾ ਚਾਹੁੰਦੇ ਆ ਵੀ ਅਸੀਂ ਯਾਰ ਫੈਕਟਰਿੰਗ ਕੰਪਨੀ ਕੋਈ ਹੋਰ ਲੱਭਣੀ ਚਾਹੁੰਦੇ ਆ। ਉਹਦੀ ਜਿਹੜੀ ਰੈਵਾ, ਉਹ ਕਿਵੇਂ ਮਦਦ ਕਰ ਸਕਦੀ ਹੈ ਉਹਨਾਂ ਦੀ?
ਮੈਂ ਆਲਵੇਜ਼ ਉਹਨਾਂ ਦਾ ਕੰਟਰੈਕਟ ਮੰਗਦਾ ਹੁੰਦਾ। ਕੰਟਰੈਕਟ ਪੜ੍ਹ ਕੇ ਮੈਂ ਪ੍ਰੋਪਰਲੀ ਐਡਵਾਈਸ ਕਰ ਸਕਦਾ ਉਹਨਾਂ ਦਾ ਕੰਟਰੈਕਟ ਦੇ ਵਿੱਚ ਕੀ ਹੈਗਾ ਆ। ਯੂਜੂਅਲੀ ਬਾਈ ਮਾਈ ਐਕਸਪੀਰੀਅੰਸ ਮੈਂ ਦੇਖਿਆ ਆ, contract every year same day renew ਹੋ ਜਾਂਦਾ। ਤਾਂ ਉਹਨੂੰ ਛੱਡਣ ਨੂੰ, ਸਟਾਪ ਕਰਨ ਨੂੰ, ਰੀਨਿਊ ਹੋਣ ਤੋਂ ਉਹਨਾਂ ਨੂੰ ਯੂਜੂਅਲੀ 30, 60 ਔਰ 90 ਡੇਜ਼ ਪਹਿਲਾਂ ਦੱਸਣਾ ਪੈਂਦਾ ਹੁੰਦਾ। ਸੋ ਫੋਰ ਐਗਜ਼ਾਮਪਲ ਅਗਸਤ ਦੇ ਵਿੱਚ ਐਕਸਪਾਇਰ ਹੋਣਾ, ਫਿਰ ਤੁਹਾਨੂੰ ਜੂਨ ਦੇ ਵਿੱਚ ਦੱਸਣਾ ਪੈਣਾ, ਇਦਾਂ ਹੁੰਦਾ ਯੂਜੂਅਲੀ। ਸੋ ਬਟ ਪੜ੍ਹ ਕੇ ਪਤਾ ਲੱਗਦਾ ਆ। ਤਾਂ ਇਫ ਤੁਸੀਂ ਨਹੀਂ ਇਦਾਂ ਨੋਟਿਸ ਦਿੰਦੇ ਟਾਈਮ ਤੇ, ਫਿਰ ਤੁਹਾਡਾ ਕੰਟਰੈਕਟ ਸਾਲ ਲਈ ਰੀਨਿਊ ਹੋ ਜਾਂਦਾ, ਫਿਰ ਉਹਨੂੰ ਛੱਡਣ ਨੂੰ ਤੁਹਾਨੂੰ ਫੀਸ ਬਹੁਤ ਦੇਣੇ ਪੈਂਦੇ ਹੁੰਦੇ ਆ। ਬਟ if ਤੁਸੀਂ ਸਾਡੇ ਨਾਲ ਗੱਲ ਕਰੋਗੇ, ਤੁਹਾਡਾ ਕੰਟਰੈਕਟ ਪੜ੍ਹ ਕੇ ਅਸੀਂ ਪ੍ਰੋਪਰਲੀ ਐਡਵਾਈਸ ਕਰ ਸਕਦੇ ਤੁਹਾਡਾ ਇਦਾਂ ਆ। ਤਾਂ ਜਦੋਂ ਤੁਸੀਂ, ਲੈਟਸ ਸੇ ਤੁਸੀਂ ਨੋਟਿਸ ਦੇ ਦਿੱਤਾ, ਤਾਂ ਤੁਹਾਡਾ ਲਾਸਟ ਡੇ ਹੈਗਾ ਐਂਡ ਆਫ ਜੁਲਾਈ। ਤੁਹਾਡੀ ਐਪਲੀਕੇਸ਼ਨ ਅਸੀਂ ਸ਼ੁਰੂ ਕੀਤੀ, ਤੁਹਾਡੀ ਫੈਕਟਰਿੰਗ ਪੁਰਾਣੀ ਕੰਪਨੀ ਦੇ ਨਾਲ ਚਲੀ ਜਾਣੀ। ਤਾਂ ਫਿਰ ਜਦੋਂ ਤੁਹਾਡਾ ਫਾਈਨਲ ਇੱਥੇ ਡਨ ਹੋ ਗਿਆ, ਅਸੀਂ ਬਾਇਆਊਟ ਮੰਗ ਲੈਂਦੇ ਆ। ਤਾਂ ਅਗਲੀ ਫੈਕਟਰਿੰਗ ਕੰਪਨੀ ਨੇ ਸਾਨੂੰ ਪ੍ਰੋਵਾਈਡ ਕਰਕੇ, ਅਸੀਂ ਉਹਨਾਂ ਨੂੰ ਪੇ ਕਰਕੇ, ਤਾਂ ਫਿਰ ਨੈਕਸਟ ਡੇ ਸਾਡੇ ਨਾਲ ਫੈਕਟਰਿੰਗ ਸ਼ੁਰੂ ਹੋ ਜਾਂਦੀ।
ਮੰਨ ਲਓ ਕਿਸੇ ਕੰਪਨੀ ਦਾ 4-5 ਲੱਖ ਡਾਲਰ ਦੇਣ ਵਾਲਾ ਕਿਸੇ ਨੂੰ, ਕਿਸੇ ਅਦਰ ਫੈਕਟਰਿੰਗ ਕੰਪਨੀ ਨੂੰ, ਉਹ ਤੁਸੀਂ ਉਹਨਾਂ ਨੂੰ ਦੇ ਦਿੰਦੇ ਹੋ?
ਹਾਂਜੀ।
ਤੁਸੀਂ ਦੇ ਦਿੰਦੇ ਹੋ, ਤੁਸੀਂ ਕਹਿੰਦੇ ਵੀ ਆ ਜਾ, ਸਾਡੇ ਨਾਲ ਆ ਜਾ।
ਹਾਂਜੀ, ਸੋ ਉਹ ਜਿਹੜਾ ਪਾਰਟ ਹੈਗਾ ਸਵਿਚ ਓਵਰ ਦਾ, ਉਹ ਤਾਂ ਸਮੂਥ ਆ। ਜਿੱਥੇ ਚੱਕਰ ਜ਼ਿਆਦਾ ਆਉਂਦੇ ਆ, ਕੰਟਰੈਕਟ ਦਾ ਹੁੰਦਾ ਆ। ਸੋ ਓਬਵੀਅਸਲੀ ਅਗਲੀ ਫੈਕਟਰਿੰਗ ਕੰਪਨੀ ਨੇ, ਅਸੀਂ ਵੀ
ਕੀ ਕੋਈ ਬੰਦਾ ਦੋ ਪੈਰਲਲ ਦੋ ਫੈਕਟਰਿੰਗ ਕੰਪਨੀਆਂ ਦੇ ਨਾਲ ਕੰਮ ਕਰ ਸਕਦਾ?
ਨਹੀਂ, ਕਾਜ਼ ਜਿੱਦਾਂ ਬੈਂਕ ਮੰਗ ਰਿਹਾ, ਬੈਂਕ ਨੇ ਪ੍ਰਾਇਓਰਟੀ ਚਾਹੀਦੀ ਆ, ਸਾਨੂੰ ਵੀ ਪ੍ਰਾਇਓਰਟੀ ਚਾਹੀਦੀ ਆ ਤੁਹਾਡੇ ਬਿਜ਼ਨਸ ਤੇ, ਤਾਂ ਫਿਰ ਅਸੀਂ ਤੁਹਾਨੂੰ ਇੰਨਾ ਫੰਡ ਕਰਨਾ, ਤਾਂ ਇਹ ਕੰਫਲਿਕਟ ਆਫ ਇੰਟਰਸਟ ਬਣ ਜਾਂਦੀ। ਸੋ ਨਹੀਂ, ਇੱਦਾਂ ਨਹੀਂ ਗੱਲ ਬਣਦੀ ਯਾ ਸੋ।
ਰੈਵ ਬਾਰੇ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਕੰਪਨੀ ਆ? ਤੁਸੀਂ ਉਹਦੇ 'ਚ ਜੌਬ ਕਰਦੇ ਹੋ, ਕੰਮ ਕਰਦੇ ਹੋ।
ਹਾਂਜੀ।
ਥੋੜ੍ਹੇ ਜਿਹੇ ਰਿਵਿਊ ਤੁਸੀਂ ਆਪਣੇ ਮੂੰਹੋਂ ਹੀ ਦੇਵੋ ਰੈਵ ਦੇ।
ਹਾਂਜੀ, ਠੀਕ ਹੈ ਜੀ। ਮੇਰੀ ਥੋੜ੍ਹੀ ਬਾਇਸਡ ਹੈਗੀ ਹੈ, ਸੋ ਮੈਂ ਮਾੜੀ ਸਟੋਰੀ ਦੱਸ ਦਿੰਦਾ ਕਿੱਦਾਂ ਸ਼ੁਰੂ ਹੋਈ ਸੀਗੀ। ਸੋ ਮੈਂ ਬਸ ਕਹਿਣਾ ਚਾਹੁੰਦਾ, ਤੁਸੀਂ ਉਹ ਫੈਕਟਰਿੰਗ ਕੰਪਨੀ ਲੱਭੋ ਜਿਹੜੀ ਟਰੱਕਿੰਗ ਦੀ ਪੂਰੀ ਕੰਪਲੈਕਸਿਟੀ ਪਤਾ ਹੋਵੇ, ਹਨਾ, ਕਿ ਇਨ ਐਂਡ ਆਊਟ ਕੀ ਚੱਲਦਾ ਆ। ਮੈਂ ਦੇਖੀ ਆ ਜਦੋਂ ਇੰਡਸਟਰੀ ਬੂਮਿੰਗ ਸੀਗੀ 2020 ਤੇ 2021 ਤੇ, ਤਾਂ ਹੁਣ ਡਾਊਨ ਵੀ ਹੋਈ ਆ, ਤਾਂ ਸਭ ਕੁਝ ਦੇਖਿਆ ਆ ਛੋਟੇ ਟਾਈਮ ਦੇ ਵਿੱਚ। ਸੋ ਜਿੱਦਾਂ ਅਸੀਂ ਵੀ, ਜਿੱਦਾਂ ਸਾਡਾ ਜਿਹੜਾ ਓਨਰ ਆ ਲੌਰਨ, ਉਹਨੇ ਵੀ ਕੰਪਨੀ ਪਹਿਲਾਂ ਸ਼ੁਰੂ ਕੀਤੀ ਸੀਗੀ, ਤਾਂ ਜਿੱਥੇ ਉਹ ਕੰਮ ਕਰਦਾ ਸੀਗਾ, ਤਾਂ ਵਿਦਇਨ few years ਉਹਨੇ ਬਾਏ ਕੀਤਾ ਸੀਗਾ, ਪੰਜ ਛੇ ਹੋਰ ਕੰਪਨੀਆਂ ਬਾਏ ਕਰਕੇ ਹੁਣ ਰੈਵ ਕੈਪੀਟਲ ਬਣ ਗਈ ਆ। ਤਾਂ ਤੁਸੀਂ ਜਿਹੜੇ ਸਾਡੇ ਨਾਲ ਫੈਕਟਰਿੰਗ ਕਰਦੇ ਆ, ਤੁਸੀਂ ਉਹਨਾਂ ਨੂੰ ਪੁੱਛ ਲਓ, ਸਾਡੀ ਸਰਵਿਸ ਵਧੀਆ ਹੁੰਦੀ ਹੈ। ਇਫ ਨਹੀਂ ਤੁਹਾਡੇ ਅਕਾਊਂਟ ਮੈਨੇਜਰ ਨਾਲ ਗੱਲ ਬਣਦੀ, ਫਿਰ ਮੇਰੇ ਵਾਂਗਰ ਬੰਦੇ ਤੁਹਾਡੇ ਨਾਲ ਹੁੰਦੇ ਆ ਤੁਹਾਡੀ ਮਦਦ ਕਰਨ ਨੂੰ।
ਹੂੰ ਹੂੰ
ਤਾਂ ਕੋਈ ਹਿਡਨ ਫੀਸ ਨਹੀਂ ਹੁੰਦੇ, ਸੇਮ ਡੇ ਫੰਡਿੰਗ ਹੁੰਦੀ ਆ।
ਕਿੱਥੇ ਕਿੱਥੇ ਸਰਵਿਸ ਤੁਹਾਡੀਆਂ ਨਾਰਥ ਅਮਰੀਕਾ ਦੇ ਵਿੱਚ ਕਿੱਥੇ ਕਿੱਥੇ ਤੁਸੀਂ ਦਿੰਦੇ ਹੋ?
ਸਾਰੇ ਪਾਸੇ ਨਾਰਥ ਅਮਰੀਕਾ ਦੇ ਵਿੱਚ।
ਅਮਰੀਕਾ ਦੇ ਵਿੱਚ ਵੀ ਆ, ਪੂਰੇ USA ਦੇ ਵਿੱਚ ਤੇ ਪੂਰੇ ਕੈਨੇਡਾ ਦੇ ਵਿੱਚ, ਔਰ ਸਾਰੇ ਜਗ੍ਹਾ ਤੁਹਾਡੇ ਆਫਿਸ ਹੈਗੇ ਆ?
ਅਮਰੀਕਾ, ਹਾਂਜੀ, ਪੂਰੇ ਕੈਨੇਡਾ ਦੇ ਵਿੱਚ ਇਸ ਵਾਰ। ਹਾਂਜੀ, ਸਾਡੇ ਮੇਨ ਦੋ ਆਫਿਸ ਹੈਗੇ ਟੋਰਾਂਟੋ ਵੌਨ ਦੇ ਵਿੱਚ, ਤਾਂ ਇੱਕ ਕੈਲੀਫੋਰਨੀਆ ਦੇ ਵਿੱਚ।
ਇੱਕ ਕੈਲੀਫੋਰਨੀਆ ਦੇ ਵਿੱਚ ਤੇ ਉਧਰ ਵੈਨਕੂਵਰ ਸਾਈਡ?
ਹਾਂਜੀ। ਵੈਂਕੂ ਸਾਡੇ ਹੁੰਦੇ ਸੀ।
ਜੇ ਮੰਨ ਲਓ ਉਧਰੋਂ ਕਿਸੇ ਨੇ ਤੁਹਾਨੂੰ ਜੁਆਇਨ ਕਰਨਾ ਹੋਵੇ, ਉਹ ਫੋਨ ਦੇ ਜ਼ਰੀਏ ਕਰ ਸਕਦਾ?
ਉਹ ਹਾਂਜੀ, ਯਾ, ਹਾਂਜੀ, ਯਾ।
ਉੱਥੇ ਪਰਸਨਲ ਤੁਹਾਡਾ ਵੈਨਕੂਵਰ ਦੇ ਵਿੱਚ ਕੋਈ ਆਫਿਸ ਹੈਗਾ ਜਾਂ ਅਜੇ ਨਹੀਂ ਹੈਗਾ?
ਉਹ ਹੁਣ ਨਹੀਂ ਹੈਗੇ, ਨਹੀਂ, ਯਾ।
ਜੀ। ਸੋ ਹੋਰ ਕੋਈ ਗੱਲਬਾਤ ਜਿਹੜੀ ਮੇਰੇ ਤੋਂ ਪੁੱਛਣ ਵਾਲੀ ਰਹਿ ਗਈ ਹੋਵੇ, ਤੁਸੀਂ ਕਰਨੀ ਚਾਹੁੰਦੇ ਹੋਵੋ?
I think ਤੁਸੀਂ ਫੈਕਟਰਿੰਗ ਕੰਪਨੀ ਲੱਭਣੀ ਆ, ਬਸ ਇਹ ਆ ਤੁਸੀਂ ਪ੍ਰੋਪਰਲੀ ਆਪਣਾ ਟਰਮਸ ਐਂਡ ਕੰਡੀਸ਼ਨਸ ਪੜ੍ਹੋ ਤਾਂ
ਪੰਜਾਬੀ 'ਚ ਕਹਿ ਦਈਏ ਵੀ ਅੱਖਾਂ ਖੋਲ੍ਹ ਕੇ, ਅੱਖਾਂ ਖੋਲ੍ਹ ਕੇ ਰੱਖਣੀਆਂ ਚਾਹੀਦੀਆਂ, ਕਿਉਂਕਿ ਸਮਾਂ ਇਹੋ ਜਿਹਾ, ਜਿਵੇਂ ਪਹਿਲਾਂ ਗੱਲ ਕਰਦਾ ਸੀ ਕਿ ਤੁਹਾਡੇ ਪੈਸੇ ਮਰਦੇ ਬਹੁਤ ਆ, ਕੰਪਨੀਆਂ ਦਾ ਪਤਾ ਨਹੀਂ ਕਦੋਂ ਬੰਦ ਹੋ ਜਾਣ, ਕਦੋਂ ਭੱਜ ਜਾਣ।
ਹਾਂਜੀ। ਹਾਂਜੀ, ਹਾਂਜੀ।
ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ।
ਹਾਂਜੀ, ਯਾ।
ਸੋ ਬਹੁਤ ਧੰਨਵਾਦ ਰੰਧਾਵਾ ਸਾਹਿਬ, ਤੁਸੀਂ ਸਮਾਂ ਕੱਢਿਆ, ਆਏ ਸਾਡੇ ਕੋਲੇ ਤੇ ਸਾਡੇ ਟਰੱਕਰ ਵੀਰਾਂ ਨੂੰ ਕੁਝ ਕੁ ਨੁਕਤੇ ਦੱਸੇ।
Thank you ਭਾਜੀ।
ਬਹੁਤ ਧੰਨਵਾਦ ਤੁਹਾਡਾ।
Thank you ਭਾਜੀ, ਨੋ।
ਸੋ ਇਹ ਸਨ ਜੀ ਸੰਦੀਪ ਰੰਧਾਵਾ ਜੀ, ਜਿਹੜੇ ਕਿ ਰੈਵ ਕੈਪੀਟਲ ਦੇ ਵਿੱਚ ਇੱਕ ਐਕਸਪਰਟ ਨੇ, ਕੰਮ ਕਰਦੇ ਨੇ। ਸਕਰੀਨ ਦੇ ਉੱਪਰ ਨੰਬਰ ਦਿੱਤੇ ਆ, ਤੁਸੀਂ ਕੋਈ ਆਪਣੀ ਫੈਕਟਰਿੰਗ ਕੰਪਨੀ ਚੇਂਜ ਕਰਨੀ ਚਾਹੁੰਦੇ ਹੋ ਜਾਂ ਤੁਸੀਂ ਕੋਈ ਨਵੀਂ ਟਰੱਕਿੰਗ ਕੰਪਨੀ ਖੋਲ੍ਹੀ ਆ, ਤੁਸੀਂ ਲੱਭ ਰਹੇ ਹੋ ਕਿ ਸਾਨੂੰ ਕੋਈ ਫੈਕਟਰਿੰਗ ਕੰਪਨੀ ਚਾਹੀਦੀ ਹੈ, ਤਾਂ ਸੰਦੀਪ ਦੇ ਨਾਲ ਇੱਕ ਵਾਰੀ ਜ਼ਰੂਰ ਕੰਸਲਟ ਕਰ ਲਿਓ। ਤੁਸੀਂ ਇਹਨਾਂ ਦੀ ਕੰਪਨੀ ਨੂੰ ਜੁਆਇਨ ਕਰਨਾ ਜਾਂ ਨਹੀਂ ਕਰਨਾ, ਉਹ ਇੱਕ ਡਿਫਰੈਂਟ ਸਟੋਰੀ ਹੈ। ਤੁਹਾਡਾ ਜਿੱਥੇ ਮਨ ਕਰਦਾ ਉਸੇ ਫੈਕਟਰਿੰਗ ਕੰਪਨੀ ਨੂੰ ਜੁਆਇਨ ਕਰੋ, ਪਰ ਇਹਨਾਂ ਤੋਂ ਨੁਕਤੇ ਜ਼ਰੂਰ ਲੈ ਲਿਓ। ਇਹਨਾਂ ਕੋਲ ਨੁਕਤੇ ਬਹੁਤ ਜ਼ਿਆਦੇ ਨੇ। ਜਿਵੇਂ ਇਹਨਾਂ ਨੇ ਦੱਸਿਆ ਕਿ ਫੈਕਟਰਿੰਗ ਕੰਪਨੀ ਨੂੰ ਜੁਆਇਨ ਕਰਨ ਦਾ ਫਾਇਦਾ ਕੀ ਹੈ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਸਾਡਾ ਸਰਦਾ ਜੀ, ਸਾਨੂੰ ਨਹੀਂ ਲੋੜ ਹੈਗੀ। ਦੇਖੋ ਕਿੰਨੀਆਂ ਚੀਜ਼ਾਂ ਇਹਨਾਂ ਨੇ ਦੱਸਤੀਆਂ ਕਿ ਜੇਕਰ ਇੱਕ ਤਾਂ ਤੁਹਾਨੂੰ ਪੈਸੇ ਜਿਹੜੇ 30 ਦਿਨ ਬਾਅਦ ਮਿਲਣੇ ਆ, ਉਹ ਰਾਈਟ ਅਵੇ ਮਿਲ ਜਾਣੇ ਆ। ਨੰਬਰ 2, ਤੁਹਾਨੂੰ under writing, number 3, account manager, collection team, ਇਹ ਇੱਕ ਬੰਦਾ ਨਹੀਂ ਕਰ ਸਕਦਾ, ਇਹਦੇ ਲਈ ਤੁਹਾਨੂੰ EMPLOYEE hire ਕਰਨੇ ਪੈਣਗੇ। ਪਰ ਜੇ ਤੁਸੀਂ ਕਿਸੇ ਫੈਕਟਰਿੰਗ ਕੰਪਨੀ ਦੇ ਨਾਲ ਜੁੜੇ ਹੋਏ ਹੋ, ਤੁਹਾਡੀਆਂ ਸਿਰਦਰਦੀਆਂ ਜਿਹੜੀਆਂ ਖਤਮ ਹੋ ਜਾਂਦੀਆਂ। ਇਹਨਾਂ ਨੇ ਆਪੇ ਹੀ ਕੰਪਨੀਆਂ ਤੋਂ ਪੈਸੇ ਲੈ ਲੈਣੇ ਆ। ਬਾਕੀ ਇਹ ਆ ਕਿ ਤੁਹਾਡੇ ਪੈਸੇ ਮਰਨ ਦਾ ਜਿਹੜਾ ਖਤਰਾ ਉਹ ਘਟ ਜਾਂਦਾ। ਰੀਜਨ ਕਿਉਂਕਿ ਇਹਨਾਂ ਦੇ ਪੋਰਟਲ ਦੇ ਵਿੱਚ ਜਦੋਂ ਤੁਸੀਂ ਲੌਗਇਨ ਕਰਕੇ ਜਾਓਗੇ ਤਾਂ ਉੱਥੇ ਸਪੈਸ਼ਲ ਉਹ ਲਿਸਟ ਬਣੀ ਹੋਈ ਆ ਡਿਫਾਲਟਰ ਕੰਪਨੀਆਂ ਦੀ, ਜਿਹੜੀਆਂ ਪੈਸੇ ਨਹੀਂ ਪੇ ਕਰਦੀਆਂ। ਤੁਹਾਨੂੰ ਪਤਾ ਲੱਗ ਗਿਆ, ਕੱਲ੍ਹ ਨੂੰ ਤੁਸੀਂ ਉਹਨਾਂ ਦਾ ਲੋਡ ਨਾ ਲਾਓ। ਸੋ ਇਸ ਤਰ੍ਹਾਂ ਬਹੁਤ ਸਾਰੇ ਫਾਇਦੇ ਨੇ ਫੈਕਟਰਿੰਗ ਦੇ। ਸੋ ਮੈਨੂੰ ਉਮੀਦ ਆ ਕਿ ਤੁਹਾਨੂੰ ਅੱਜ ਦੇ ਜਿਹੜੇ ਸ਼ੋਅ ਤੋਂ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਸੋ ਅਸੀਂ ਹਰ ਮਹੀਨੇ, ਮੈਂ ਸੰਦੀਪ ਹੋਣਾਂ ਨੂੰ ਬੇਨਤੀ ਕਰਿਆ ਕਰਾਂਗੇ ਕਿ ਹਰ ਮਹੀਨੇ ਉਹ ਸਟੂਡੀਓ ਦੇ ਵਿੱਚ ਆ ਕੇ ਕੋਈ ਨਾ ਕੋਈ ਨੁਕਤਾ ਜਿਹੜਾ ਉਹ ਸਾਡੇ ਨਾਲ ਸਾਂਝਾ ਕਰਿਆ ਕਰਨਗੇ। ਸੋ ਤੁਸੀਂ ਦੇਸੀ ਟਰੱਕਰ ਦੀ ਟੀਮ ਨੂੰ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਮਿਲਦੇ ਆਪਾਂ ਨੈਕਸਟ ਐਪੀਸੋਡ ਦੇ ਵਿੱਚ।